ਮੈਂ ਮੰਤਰੀ ਬਾਜੇਕੇ ਬੋਲਣਾ ਬਠਿੰਡੇ ਜੇਲ੍ਹ ਚੋਂ। ਮੈਂ ਪੰਥ ਨੂੰ ਬੇਨਤੀ ਕਰਨਾ ਚਾਹਣਾ ਆ ਕਿ ਤਰਨਤਾਰਨ ਦੇ ਵਿੱਚ ਜਿਹੜੀ ਚੋਣ ਹੁਣ ਐਮ ਐਲ ਏ ਦੀ ਹੁੰਦੀ ਪਈ ਏ, ਸਾਡਾ ਭਰਾ ਭਾਈ SANDEEP SINGH ਸਣੀ ਦਾ ਭਰਾ MANDEEP SINGH ਖੜਾ ਏ, ਤੇ ਸਾਰੀ ਸੰਗਤ ਨੂੰ ਬੇਨਤੀ ਏ ਕਿ ਬਾਲਟੀ ਚੋਣ ਨਿਸ਼ਾਨ ਏ ਤੇ ਚੌਦਾਂ ਦਾ ਨੰਬਰ ਜੇ ਬਾਲਟੀ ਚੋਣ ਨਿਸ਼ਾਨ ਦਾ, ਤੇ ਬਾਲਟੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਟੀ ਟੀ ਬਟਨ ਇੱਕ ਨਾ ਕਰਾ ਦਿਓ। ਤੇ ਭਾਈ ਅੰਮ੍ਰਿਤਪਾਲ ਨੂੰ ਜੇ ਤੁਸੀਂ ਮੁੱਖ ਮੰਤਰੀ ਪੰਜਾਬ ਦਾ ਬਣਿਆ ਵੇਖਣਾ ਚਾਹੁੰਦੇ ਜੇ, ਤੇ ਦਿੱਲੀ ਦੀਆਂ ਸਰ ਦਿੱਲੀ ਤੋਂ ਨਹੀਂ ਇਹ ਚੱਲਣੀ ਸਰਕਾਰ, ਇਹ ਅਕਾਲੀ ਦਲ WARIS PUNJAB DE ਜਿਹੜਾ ਏ, ਇਹਨੇ ਪੰਜਾਬ ਦੀ ਧਰਤੀ ਤੋਂ ਜੱਲੂਪੁਰ ਤੋਂ ਇਹ ਮੁੱਖ ਮੰਤਰੀ ਸਾਡਾ ਬਣੇਗਾ ਭਾਈ AMRITPAL SINGH, ਤੇ ਉੱਥੋਂ ਚੱਲੇਗਾ। ਇਹ ਦਿੱਲੀ ਤੋਂ ਨਹੀਂ ਇਹ ਚੱਲਣੀ, ਇਹ ਪੰਜਾਬ ਦੀ ਸਰਕਾਰ ਤੇ ਪੰਥ ਦੀ ਗੱਲ ਕਰਨ ਵਾਲੀ ਇਹ ਸਰਕਾਰ ਬਣੇਗੀ, ਮਹਾਰਾਜ ਕਿਰਪਾ ਕਰੇਗਾ। ਤੇ ਜਿਹੜੇ SANDEEP SINGH, ਭਾਈ SANDEEP SINGH ਨੇ ਜਿਹੜਾ ਕੰਮ ਕੀਤਾ ਉਹ ਬਹੁਤ ਵੱਡਾ ਕੀਤਾ। ਅੱਜ ਕੱਲ੍ਹ ਹਰੇਕ ਬੰਦਾ ਚਾਹੁੰਦਾ ਕਿ ਅਸੀਂ ਆਪਦੇ ਬੱਚਿਆਂ 'ਚ ਰਹੀਏ, ਪਰ ਵੇਖੋ SANDEEP SINGH ਨੇ ਪਹਿਲਾਂ ਵੀ ਗੰਦ ਸਾਫ਼ ਕੀਤਾ ਤੇ ਹੁਣ ਵੀ ਗੰਦ ਸਾਫ਼ ਕੀਤਾ ਤੇ ਪੰਥ ਦੀ ਸਿਰ ਉੱਚਾ ਕੀਤਾ, ਪੰਥ ਦਾ, ਸਿੱਖ ਕੌਮ ਦਾ। ਸਿੱਖ ਕੌਮ ਨੇ ਅੱਗੇ ਵੀ ਸਾਡੇ ਭਾਈ ਸਾਹਿਬ ਨੂੰ ਬਹੁਤ ਮਾਣ ਦਿੱਤਾ, ਵੱਡੀ ਵੱਡੀ ਲੀਡ ਤੇ ਖਡੂਰ ਸਾਹਿਬ ਹਲਕੇ ਤੋਂ ਜਿਤਾਇਆ ਭਾਈ ਸਾਹਿਬ ਨੂੰ, ਐਮਪੀ ਬਣਾਇਆ ਏ। ਮੈਂ ਬੇਨਤੀ ਪੰਥ ਅੱਗੇ ਕਰਨਾ ਕਿ ਬਾਲਟੀ ਨੂੰ ਤੁਸੀਂ ਮੋਹਰਾਂ ਲਾਓ, ਚੌਦਾਂ ਨੰਬਰ ਤੇ ਜੇ ਬਾਲਟੀ ਦਾ ਚੋਣ ਨਿਸ਼ਾਨ, ਤੇ ਚੌਦਾਂ ਨੰਬਰ ਤੇ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਭਾਈ MANDEEP SINGH ਨੂੰ ਤੁਸੀਂ ਬਣਾਓ ਐਮ ਐਲ ਏ। ਮਾਲਵੇ ਦੇ ਜੇ ਅਸੀਂ ਅਸੀਂ ਜਿਹੜੇ ਮਾਲਵੇ ਦੇ ਚਾਰ ਭਰਾ ਆ, ਅਸੀਂ ਮਾਲਵੇ ਦੀ ਜ਼ਿੰਮੇਵਾਰੀ ਚੁੱਕ ਕੇ ਕਹਿੰਦੇ ਕਿ ਮਾਝੇ ਵਾਲੇ ਜਿਹੜੇ ਆ ਉਹ ਮਾਝੇ ਦਾ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਅੱਗੇ ਮਾਲਵੇ ਦੇ ਬੜੇ ਮੁੱਖ ਮੰਤਰੀ ਬਣੇ ਆ ਤੇ ਅਸੀਂ ਭਾਈ ਸਾਹਿਬ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ। ਵੇਖੋ ਅਸੀਂ ਦੁੱਖ ਵੀ ਕੱਟੇ, ਸਾਰਾ ਕੁਝ ਕੀਤਾ, ਜੇਲ੍ਹ ਦੇ ਵਿੱਚ ਬੈਠੇ ਆ, ਅਸੀਂ ਚੜ੍ਹਦੀ ਕਲਾ ਦੇ ਵਿੱਚ ਹੀ ਆ। ਗੁਰੂ ਦੀ ਐਡੀ ਕਿਰਪਾ ਮਹਾਰਾਜ ਦੀ, ਸਿਰਫ ਪੰਥ ਦੇ ਸਿਰ ਤੇ ਕਿ ਸਾਨੂੰ ਪਤਾ ਸਾਡੇ ਮਗਰ ਪੰਥ ਖੜਾ ਹੈ। ਤੇ ਪੰਥ ਨੂੰ ਬੇਨਤੀ ਏ, ਪੰਥ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੇ ਆ ਕਿ ਵੱਡੀ ਲੀਡ ਤੇ ਜਿਤਾਓ। ਇੱਥੇ ਬੜੇ ਆਉਣਗੇ ਪੈਸੇ ਵੀ ਦੇਣ ਵਾਲੇ, ਬੜਾ ਕੁਝ ਕਰਨਗੇ, ਪਰ ਤੁਸੀਂ ਜਿਵੇਂ ਭਾਈ ਸਾਹਿਬ ਨੂੰ ਵੱਡੀ ਲੀਡ ਤੇ ਜਿਤਾਇਆ, ਐਵੇਂ ਹੀ ਤੇ ਸਣੀ ਦੇ ਭਰਾ ਭਾਈ MANDEEP SINGH ਸਣੀ, ਉਹਦੇ ਭਰਾ ਨੂੰ ਤੁਸੀਂ ਜਿਤਾਓ, MANDEEP SINGH ਨੂੰ, ਸਣੀ ਦੇ ਭਰਾ ਨੂੰ। ਸਮਝੋ ਬਾਬਾ ਬੰਦਾ ਸਿੰਘ ਬਹਾਦਰ ਧਰਤੀ ਤੇ ਆਇਆ ਤੇ ਉਹਨੇ ਵੇਖੋ ਜਿਹੜਾ ਕਹਿੰਦੇ ਮੈਂ ਸੂਬਾ ਸਰਹੰਦ ਆ, ਤੇ ਉਹਦਾ ਕੀ ਹਾਲ ਉਹਨੇ ਕੀਤਾ। ਇਹੋ ਜਿਹੇ ਯੋਧੇ ਆਉਂਦੇ ਰਹਿਣਗੇ ਤੇ ਕਿਰਪਾ ਮਹਾਰਾਜ ਦੀ ਹੁੰਦੀ ਰਵੇਗੀ। ਤੇ ਤੁਸੀਂ ਵੀ ਯੋਧੇ, ਪੰਥ ਦਾ ਸਾਨੂੰ ਪਤਾ, ਪੰਥ ਤੇ ਸਾਨੂੰ ਬਹੁਤ ਮਾਣ ਏ। ਤੇ ਪੰਥ ਨੂੰ ਫਿਰ ਅਸੀਂ ਇਹੀ ਰਿਪੀਟ ਕਰਨੀ ਹੈ ਕਿ ਮਾਲਵੇ ਨੂੰ ਕਹਿੰਦੇ ਕਿ ਲੰਗਰ ਲਾ ਦਿਓ, ਬਾਲਟੀਆਂ ਦਾ ਲੰਗਰ।
ਮਾਝੇ 'ਚ ਲੰਗਰ ਲਾ ਦਿਓ ਬਾਲਟੀਆਂ ਦਾ। ਤੇ ਭਰਾਓ, ਅਸੀਂ ਵੀ ਤੁਹਾਡੇ ਸਿਰ ਤੇ ਹੀ, ਪੰਥ ਦੇ ਸਿਰ ਤੇ ਧੌਣ ਉੱਚੀ ਕਰਕੇ ਇੱਥੇ ਰਹਿੰਦੇ ਹਾਂ ਤੇ ਮਹਾਰਾਜ ਦਾ ਨਾਂ ਲੈ ਕੇ ਸੌਂਦੇ ਹਾਂ ਜੈਕਾਰੇ ਛੱਡ ਕੇ। ਤੇ ਇਹੀ ਪੰਥ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਸਾਰਿਆਂ ਨੂੰ ਕਿ ਤੁਸੀਂ ਭਾਈ ਸਾਹਿਬ ਦੀ ਪਾਰਟੀ ਨੂੰ ਸਪੋਰਟ ਕਰੋ, ਭਾਈ ਸਾਹਿਬ ਦੀ ਪਾਰਟੀ ਨੂੰ ਵੱਡੀ ਕਰੋ, ਤਾਕਤ ਕਰੋ, ਭਾਈ ਸਾਹਿਬ ਦੀ ਪਾਰਟੀ ਨੂੰ ਜਿਤਾਓ, ਫੇਰ ਹੀ ਭਾਈ ਸਾਹਿਬ ਗਾਂਹ ਮੁੱਖ ਮੰਤਰੀ ਸਤਾਈ 'ਚ ਬਣੇਗਾ। ਤੇ ਬੜੀ ਕਿਰਪਾ ਏ। ਅਸੀਂ ਇੱਧਰੋਂ ਮਾਲਵੇ ਦੇ ਵਿੱਚੋਂ ਤੇ ਪਰਵਾਹ ਨਾ ਕਰਿਆ ਜੇ, ਧੂੜਾਂ ਪੱਟ ਦਿਆਂਗੇ, ਗੁਰੂ ਦੀ ਐਡੀ ਕਿਰਪਾ ਕਰ ਦਿਆਂਗੇ। ਅਸੀਂ ਮਾਲਵੇ ਦੀ ਜ਼ਿੰਮੇਵਾਰੀ ਚੁੱਕ ਕੇ ਕਹਿੰਦੇ ਕਿ ਮਾਲਵਾ ਸਾਰਾ ਹੀ ਭਾਈ ਸਾਹਿਬ ਦੇ ਨਾਲ ਏ। ਤੇ ਮਾਝੇ ਵਾਲਿਆਂ ਨੂੰ ਬੇਨਤੀ ਕਿ ਸਤਾਈ ਦੀ ਤੁਸੀਂ ਨੀਂਹ ਬੰਨਣੀ ਏ, ਸਮਝੋ ਕਿ ਤੁਸੀਂ ਇੱਕ ਨੀਂਹ ਬੰਨਣ ਲੱਗੇ ਜੇ, ਮੋਹਰ ਲਾਉਣ ਲੱਗੇ ਜੇ ਮਾਝੇ ਵਾਲਿਓ, ਕਿ ਤੁਹਾਡਾ ਮੁੱਖ ਮੰਤਰੀ ਮਾਝੇ ਦੀ ਧਰਤੀ ਤੋਂ ਬਣਨਾ ਏ। ਤੇ ਗੁਰੂ ਦੀ ਕਿਰਪਾ ਹੋਣੀ ਸੱਚੇ ਪਾਤਸ਼ਾਹ ਦੀ। ਤੇ ਇੱਕ ਨਾ ਗਿਆਰਾਂ ਤਰੀਕ ਜੇ, ਗਿਆਰਾਂ ਤਰੀਕ ਨੂੰ ਵੋਟਾਂ, ਤੇ ਗਿਆਰਾਂ ਤਰੀਕ ਨੂੰ ਟੀ ਟੀ ਕਰਾ ਦਿਓ, ਇੱਕ ਨਾ ਮਸ਼ੀਨ ਵਾਲੇ ਬਟਨ ਤੋਂ ਹੱਥ ਹੀ ਨਾ ਚੁੱਕੋ, ਟੀ ਟੀ ਕਰਾਓ ਤੇ ਮਹਾਰਾਜ ਦੀ ਕਰਾ ਦਿਓ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਕੋਨੀ ਇੱਕ ਨਾ ਤੁਸੀਂ ਭਾਈ ਸਾਹਿਬ ਨੂੰ ਤਗੜਾ ਕਰਦੇ ਹੋ, ਸਮਝੋ ਤੁਸੀਂ ਸਾਨੂੰ ਬਾਹਰ ਕੱਢਣਾ। ਇਸ ਇਹ ਸੀਟ ਜਿਹੜੀ ਜਿਤਾ ਕੇ, ਜਿੱਦਣ ਅਸੀਂ ਇਹ ਸੀਟ ਜਿੱਤ ਲਈ ਨਾ, ਸਮਝੋ ਅਸੀਂ ਉੱਦਣ ਹੀ ਬਾਹਰ ਆ ਜਾਂਗੇ, ਗੁਰੂ ਦੀ ਐਡੀ ਕਿਰਪਾ ਹੋਵੇਗੀ। ਤੇ ਬਾਕੀ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਚੜ੍ਹਦੀ ਕਲਾ ਦੇ ਵਿੱਚ ਹਾਂ। ਅਸੀਂ ਪੰਥ ਦੇ ਅੱਗੇ ਸਾਡਾ ਸਿਰ ਝੁਕਦਾ ਏ, ਜਿਹੜਾ ਗੁਰੂ ਏ ਉਹਨੂੰ ਵੀ ਪੰਥ ਨੇ ਇੱਕ ਇੱਕਵਾਂ ਦਰਜਾ ਦਿੱਤਾ ਏ। ਉਹਨੇ ਗੁਰੂ ਨੇ ਆਪਦੇ ਤੋਂ ਉੱਤੇ ਪੰਥ ਨੂੰ ਆਖਿਆ ਤੇ ਸਾਨੂੰ ਵੀ ਪੰਥ ਦੇ ਵਿੱਚੋਂ ਹੀ ਗੁਰੂ ਦਿਸਦਾ ਏ। ਤੇ ਅਸੀਂ ਉਸ ਪੰਥ ਨੂੰ ਇਹੋ ਹੀ ਕਹਿੰਦੇ ਆ ਕਿ ਤੁਸੀਂ ਗਿਆਰਾਂ ਤਰੀਕ ਨੂੰ ਵੋਟਾਂ ਪਾ ਕੇ ਤੇ ਭਾਈ MANDEEP SINGH ਨੂੰ ਤੁਸੀਂ ਜਿਤਾਓ, ਭਾਈ SANDEEP SINGH ਸਣੀ ਦੇ ਭਰਾ ਨੂੰ ਵੋਟਾਂ ਪਾ ਕੇ, ਤੇ ਇਹ ਸਮਝੋ ਕਿ ਤੁਸੀਂ ਇਹਨਾਂ ਦੋ ਯੋਧਿਆਂ ਨੂੰ ਸਪੋਰਟ ਕਰਨੀ ਹੈ। ਤੇ ਅਸੀਂ ਤੇ ਸਿਪਾਹੀ ਆ ਇਹਨਾਂ ਬਦਲੇ, ਅਸੀਂ ਤੇ ਲੜਦੇ ਹੀ ਰਹਿਣਾ ਸਾਨੂੰ ਜਿੱਥੇ ਕਹਿਣਗੇ। ਤੇ ਅਸੀਂ ਭਾਈ ਅੰਮ੍ਰਿਤਪਾਲ ਨੂੰ ਆਦਾ ਮਾਈ ਬਾਪ ਸਮਝਣੇ, ਮਾਂ ਪਿਓ, ਜਿਹਨੇ ਸਾਨੂੰ ਸਿੱਧੇ ਰਾਹ ਲਾਇਆ, ਨਹੀਂ ਤੇ ਅਸੀਂ ਤੁਹਾਨੂੰ ਪਤਾ ਹੀ ਕਿਵੇਂ ਧੱਕੇ ਖਾਂਦੇ ਫਿਰਨੇ ਸਾਂ। ਤੇ ਗੁਰੂ ਦੀ ਕਿਰਪਾ, ਇੰਨੀਆਂ ਹੀ ਬੇਨਤੀਆਂ ਬਸ ਕਿ ਬਾਲਟੀ ਨੂੰ ਮੋਹਰਾਂ ਲਾ ਕੇ ਟੀ ਟੀ ਕਰਾ ਦਿਓ, ਜਿਵੇਂ ਤੂੜੀ ਵਾਲਾ ਕੁੱਪ ਨਹੀਂ ਭਰੀਦਾ, ਐ ਬਾਲਟੀ ਨੂੰ ਮੋਹਰਾਂ ਲਾਓਗੇ ਜਿਵੇਂ ਤੂੜੀ ਵਾਲਾ ਕੁੱਪ ਭਰੀਦਾ, ਐ ਭਰ ਦਿਓ ਇੱਕ ਨਾ। ਤੇ ਪੰਦਰਾਂ ਵੀਹ ਹਜ਼ਾਰ ਦੀ ਘੱਟ ਤੋਂ ਘੱਟ ਲੀਡ ਤੇ ਭਾਈ ਸਾਹਿਬ ਇਹ ਜਿੱਤਣੇ ਚਾਹੀਦੇ ਆ। ਇੰਨੀਆਂ ਬੇਨਤੀਆਂ ਨੂੰ ਵੱਧ ਤੋਂ ਵੱਧ ਗਾਂਹ ਦੀ ਗਾਂਹ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।